ਤੇ ਹੁਣ ਆਪਾਂ ਵਾਪਸੀ ਕਰ ਰਹੇ ਹਾਂ ਜੀ ਮੈਲਬਰਨ ਨੂੰ। ਮੈਲਬਰਨ ਦਾ ਜਿਹੜਾ ਵੈਦਰ ਹੈ ਨਾ, ਇੱਥੋਂ ਦੇ ਆਲੇ ਦੁਆਲੇ ਜਿਹੜੇ ਸਬਰਬਸ ਹੈ, ਉੱਥੇ ਆਪਾਂ ਟਰਸਟ ਨਹੀਂ ਕਰ ਸਕਦੇ ਵੀ ਕਦੋਂ ਠੰਡ ਹੋ ਜੇ, ਕਦੋਂ ਗਰਮੀ ਹੋ ਜੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮੈਂ ਤੁਹਾਡਾ ਸਿੰਘ ਵੀ ਤੇ ਅੱਜ ਆਪਾਂ ਆਏ ਹਾਂ ਵਿਕਟੋਰੀਆ ਦੇ ਇੱਕ ਹੋਰ ਬਿਊਟੀਫੁਲ ਟਾਊਨ, ਜਿਹਦਾ ਨਾਂ ਹੈਗਾ ਜੀ Bacchus Marsh. ਤੇ ਤੁਸੀਂ ਵੇਖ ਸਕਦੇ ਹੋ ਇੱਥੋਂ ਦੀ ਵਾਈਬ, ਵੈਦਰ ਅੱਜ ਲਾਈਕ ਸ਼ਿਮਲਾ ਹੋਇਆ ਪਿਆ, ਬਹੁਤ ਠੰਡ ਹੋਈ ਹੋਈ ਇੱਥੇ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਕਿੱਦਾਂ ਦਾ ਸ਼ਹਿਰ ਹੈ, ਕਿੱਦਾਂ ਦੇ ਲੋਕ ਹੈ। Bacchus Marsh ਵੀ ਇਹਨਾਂ ਦਾ ਜਿਹੜਾ ਹਿਸਟੋਰੀਕਲ ਟਾਊਨ ਹੈ। ਤੁਸੀਂ ਇੱਥੇ ਬਹੁਤ ਪੁਰਾਣੀਆਂ ਇਮਾਰਤਾਂ, ਕੋਈ ਤਾਂ 1800 ਕੁਝ ਦੀਆਂ ਬਣੀਆਂ ਹੋਈਆਂ ਨੇ। ਜ਼ਿਆਦਾ ਵੱਡਾ ਸ਼ਹਿਰ ਨਹੀਂ, ਪਰ ਇੱਥੇ ਮੈਂ ਸਰਚ ਕੀਤਾ ਸੀ ਗੂਗਲ 'ਤੇ, ਤੁਸੀਂ ਵੀ ਕਰ ਲਿਓ, I think around 200 ਇੱਥੇ ਸਾਡੇ ਦੇਸੀ ਭਾਈਚਾਰੇ ਲੋਕ ਰਹਿੰਦੇ ਆ, ਬਾਕੀ ਚਾਈਨੀਜ਼ ਵੀ ਹੈਗੇ ਆ। ਆਹ ਸਾਹਮਣੇ ਉਹਨਾਂ ਦਾ ਰੈਸਟੋਰੈਂਟ ਹੈ। ਇਹ ਇੱਥੋਂ ਦੀ ਲੋਕਲ ਮਾਰਕੀਟ ਹੈ, ਜਿਹਦਾ ਨਾਂ ਹੈਗਾ Bacchus Marsh farm supplies. ਇਹ ਜੋ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਦੇ ਆ ਤੇ ਲੋਕਲ ਨੂੰ ਇਹ ਜ਼ਿਆਦਾ ਤਰਜੀਹ ਦਿੰਦੇ ਆ। ਇੱਥੇ ਜ਼ਿਆਦਾ ਵੱਡੇ ਜਿਹੜੇ ਸਟੋਰਸ ਆ, ਉਹਨਾਂ ਨੂੰ ਇਹ ਘੱਟ ਲਾਈਕ ਕਰਦੇ ਆ। ਸਾਹਮਣੇ ਇੱਕ ਹੋਰ ਤੁਸੀਂ ਪੁਰਾਤਨ ਬਿਲਡਿੰਗ ਦੇਖ ਸਕਦੇ ਹੋ ਤੇ ਇਹਦੇ ਵਿੱਚ ਰੈਸਟੋਰੈਂਟ ਖੁੱਲ੍ਹਿਆ ਹੋਇਆ ਹੈ। और आज का जो तापमान है वो है 15 ਡਿਗਰੀ ਸੈਲਸੀਅਸ। ਠੰਡ ਬਹੁਤ ਹੋਈ ਪਈ ਹੈ। ਪਰਸੋਂ ਜਿਵੇਂ ਗਰਮੀ ਬਹੁਤ ਸੀ ਤੇ ਕੱਲ੍ਹ ਤੇ ਅੱਜ ਐਂ ਲੱਗ ਰਿਹਾ ਜਿਵੇਂ ਹੁਣ ਆਪਾਂ ਵਿੰਟਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਠੰਡ ਬਹੁਤ ਜ਼ਿਆਦਾ ਹੈ, ਜਿਹਨੂੰ ਆਪਾਂ ਮੇਜਰ ਠੰਡ ਕਹਿ ਸਕਦੇ ਹਾਂ। ਇੱਥੇ ਜਿਵੇਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੇ ਮੋਨੂਮੈਂਟਸ ਹੁੰਦੇ ਆ ਨਾ, ਉਹ ਵੀ ਇੱਥੇ ਬਹੁਤ ਜ਼ਿਆਦਾ ਨੇ, ਜੋ ਇੱਥੋਂ ਦੇ ਸ਼ਹੀਦ ਸੈਨਿਕ ਉਹਨਾਂ ਦੀ ਯਾਦ ਦੇ ਵਿੱਚ ਬਣਾਏ ਹੋਏ ਆ। ਤੇ ਇੱਥੇ ਫਿਰਦੇ ਫਿਰਦੇ ਇੱਕ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਆਪਣੇ ਨਾ PV10, ਪਤਾ ਨਹੀਂ ਬਾਈ ਕਿੱਥੋਂ ਦਾ PV10 barber shop ਹੈ ਤੇ ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਵੈਸੇ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਆਪਣੇ ਝੰਡੇ ਗੱਡੇ ਹੋਏ ਆ ਤੇ ਕੋਈ ਐਸੀ ਕੰਟਰੀ ਨਹੀਂ, ਕੋਈ ਐਸਾ ਮੁਲਕ ਨਹੀਂ ਜਿੱਥੇ ਸਾਡੇ ਇੰਡੀਅਨ, ਸਾਡੇ ਪੰਜਾਬੀ ਨਾ ਪਹੁੰਚੇ ਹੋਣ। ਤੇ ਸਾਹਮਣੇ PV10 ਬਾਰਬਰਸ। ਠੰਡ ਜ਼ਿਆਦਾ ਹੋ ਗਈ ਤੇ ਫਿਰ ਆਪਾਂ ਦਾ ਕੌਫੀ ਕਲੱਬ ਤੋਂ ਕੌਫੀ ਲੈ ਕੇ ਪੀਣ ਲੱਗੇ ਹਾਂ ਜੀ।
ਮੈਲਬਰਨ ਦਾ ਜਿਹੜਾ ਵੈਦਰ ਹੈ ਨਾ, ਇੱਥੋਂ ਦੇ ਆਲੇ ਦੁਆਲੇ ਜਿਹੜੇ ਸਬਰਬਸ ਹੈ, ਉੱਥੇ ਆਪਾਂ ਟਰਸਟ ਨਹੀਂ ਕਰ ਸਕਦੇ ਵੀ ਕਦੋਂ ਠੰਡ ਹੋ ਜੇ, ਕਦੋਂ ਗਰਮੀ ਹੋ ਜੇ। ਅਤੇ ਬਾਕੀ ਬਹੁਤ ਹੀ ਪੀਸਫੁਲ ਟਾਊਨ ਹੈ। ਲੋਕ ਬਹੁਤ ਇੱਥੋਂ ਦੇ ਜੈਂਟਲ ਨੇ, ਹਾਏ ਹੈਲੋ ਕਹਿ ਕੇ ਲੰਘਦੇ ਆ ਸਾਰੇ, ਹੈ ਨਾ, ਵੀ ਬਹੁਤ ਵਧੀਆ ਸੁਭਾਅ। ਜਿਵੇਂ ਆਪਣੇ ਤਾਂ ਥੋੜ੍ਹੇ ਰੁੱਖੇ ਜਿਹੇ ਲੋਕ ਮੈਲਬਰਨ ਦੇ, ਆਹ ਜਿਹੜੀ ਸਿਟੀ ਦੇ ਵਿੱਚ ਆਪਾਂ ਜਾਂਦੇ ਹਾਂ, ਪਰ ਇੱਥੇ ਬਾਕੀ thank you, thank you. ਅਤੇ ਬਾਕੀ ਜਿਵੇਂ Bacchus Marsh ਦੇ ਵਿੱਚ, ਸੋਰੀ, ਬਾਕੀ Bacchus Marsh ਦੇ ਵਿੱਚ ਨਾ ਤੁਸੀਂ ਜਦੋਂ ਸੀਜ਼ਨ ਹੁੰਦਾ ਤਾਂ ਐਪਲ ਪਿਕਿੰਗ ਕਰ ਸਕਦੇ ਹੋ। ਅਤੇ ਹੁਣ Strawberry ਦਾ ਸੀਜ਼ਨ ਚੱਲ ਰਿਹਾ ਅਤੇ ਤੁਸੀਂ ਇੱਥੇ ਆਪਣਾ, ਤੁਹਾਨੂੰ ਇਹ ਇੱਕ ਬਕਟ ਦੇਣਗੇ ਅਤੇ ਜਿੰਨਾ ਤੁਸੀਂ ਪਿਕ ਕਰ ਸਕਦੇ ਹੋ ਅਤੇ ਫਿਰ ਉਹਦਾ ਤੁਸੀਂ ਪੇ ਕਰਕੇ ਲਿਆ ਸਕਦੇ ਹੋ। ਪਰ ਇੱਦਾਂ ਦੇ ਐਡਵੈਂਚਰ ਜਦੋਂ ਬੱਚੇ ਨਾਲ ਹੋਣ ਤਾਂ ਜ਼ਿਆਦਾ ਵਧੀਆ ਲੱਗਦੇ ਆ। ਅਤੇ ਰਸਤੇ ਦੇ ਵਿੱਚ ਇੱਦਾਂ ਬਹੁਤ ਸਾਰੀਆਂ ਥਾਵਾਂ ਆਉਂਦੀਆਂ ਜਿੱਥੇ ਤੁਸੀਂ ਜਿਵੇਂ ਚੈਰੀ ਪਿਕ ਕਰ ਸਕਦੇ ਹੋ, Strawberry ਵੀ ਪਿਕ ਕਰ ਸਕਦੇ ਹੋ ਅਤੇ ਐਪਲ ਵੀ ਪਿਕ ਕਰ ਸਕਦੇ ਹੋ। ਉਹ ਡਿਪੈਂਡ ਕਰਦਾ ਸੀਜ਼ਨ 'ਤੇ, ਬਟ ਹੁਣ ਕੀ ਹੈ, ਹੁਣ Strawberry ਦਾ ਸੀਜ਼ਨ ਚੱਲ ਰਿਹਾ। ਇਹ Strawberry ਫਾਰਮ ਦਾ ਨਾਂ ਹੈ ਇਹ ਅਤੇ pick your own strawberries, adults ਲਈ $10 ਚਾਰਜ ਕਰਦੇ ਆ ਅਤੇ ਬਾਕੀ ਤੁਸੀਂ ਅੱਗੇ ਸਾਰਾ ਪੜ੍ਹ ਸਕਦੇ ਹੋ। ਅਤੇ ਇਹ ਨਾਲ ਆਪਾਂ ਨੂੰ Strawberries ਦਿੰਦੇ ਆ ਅਤੇ ਜੇ ਵੈਸੇ ਆਪਾਂ ਇਹਨਾਂ ਤੋਂ ਬਾਏ ਕਰਨੀ ਆ ਤਾਂ ਉਹਦਾ ਰੇਟ ਹੈਗਾ $14 ਦੀਆਂ ਕਿੱਲੋ। ਤੁਸੀਂ ਵੇਖ ਸਕਦੇ ਹੋ ਸਾਹਮਣੇ Strawberry ਪਿਕਿੰਗ ਹੋ ਰਹੀ ਹੈ। ਜੇ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਓ ਤਾਂ ਉਹਨਾਂ ਨੂੰ ਜ਼ਿਆਦਾ ਇਹ ਚੀਜ਼ ਦੀ ਐਕਸਾਈਟਮੈਂਟ ਹੁੰਦੀ ਹੈ, ਉਹਨਾਂ ਨੂੰ ਵਧੀਆ ਲੱਗਦਾ। ਅਤੇ ਨਾਲੇ ਤੋੜੋ, ਨਾਲੇ ਖਾਓ, ਨਾਲੇ ਖਰੀਦੋ। ਅਤੇ ਇੱਦਾਂ ਦੇ ਬਹੁਤ ਸਾਰੇ ਐਡਵੈਂਚਰ ਨੇ ਜਿਹੜੇ ਤੁਸੀਂ Bacchus Marsh ਦੇ ਵਿੱਚ ਆ ਕੇ ਕਰ ਸਕਦੇ ਹੋ। ਹੁਣ ਜਿਹੜਾ ਸੀਜ਼ਨ ਹੈ, ਇਹ Strawberry ਦਾ ਸੀਜ਼ਨ ਹੈ ਅਤੇ ਤੁਸੀਂ ਇੱਥੇ ਆ ਸਕਦੇ ਹੋ। ਫਰੀਵੇ ਦੇ ਨਾਲ ਹੀ ਹੈ, ਜ਼ਿਆਦਾ ਦੂਰ ਵੀ ਨਹੀਂ ਹੈਗਾ। ਜਦੋਂ ਤੁਸੀਂ ਲੈਫਟ ਲੈ ਕੇ ਪਹਿਲਾਂ ਇਹ Strawberry ਫਾਰਮ ਹੀ ਆਉਂਦਾ। ਅਤੇ ਇਹ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਆਲਾ ਦੁਆਲਾ ਅਤੇ ਉਹ ਸਾਹਮਣੇ ਪਹਾੜੀਆਂ ਦਿਸ ਰਹੀਆਂ ਨੇ। ਅਤੇ ਇਹਨਾਂ ਦਾ ਸ਼ੈੱਡ ਹੈ ਜਿੱਥੇ ਇਹਨਾਂ ਦਾ ਸਟਾਕ ਪਿਆ, ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ ਜਾਂ ਫਿਰ ਆਪਣੀ ਐਂਟਰੀ ਫੀਸ ਲੈ ਕੇ ਤੁਸੀਂ ਖੁਦ ਵੀ ਜਾ ਕੇ ਪਿਕ ਕਰ ਸਕਦੇ ਹੋ। ਆਹ ਸਾਹਮਣੇ ਸਿੰਚਾਈ ਹੋ ਰਹੀ ਹੈ ਅਤੇ ਤੁਹਾਨੂੰ ਪਹਿਲਾਂ ਦੱਸਿਆ ਇੱਥੇ ਕੀ ਆ, ਜਿਹੜੀ ਇਰੀਗੇਸ਼ਨ ਹੈ ਉਹ ਸਪ੍ਰਿੰਕਲਸ ਦੇ ਨਾਲ ਹੁੰਦੀ ਹੈ ਉਹ, ਕਿਉਂਕਿ ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਪਾਣੀ ਤਾਂ ਇੱਥੇ ਪੈਟਰੋਲ ਤੋਂ ਵੀ ਮਹਿੰਗਾ ਹੈ ਅਤੇ ਇਹ ਪਾਣੀ ਦੀ ਕਦਰ ਨੂੰ ਜਾਣਦੇ ਆ, ਉਹਦੀ ਕੀਮਤ ਨੂੰ ਜਾਣਦੇ ਆ।
ਆਲਾ ਦੁਆਲਾ ਬਹੁਤ ਸੋਹਣਾ ਇੱਥੇ, ਪਹਾੜੀ ਏਰੀਆ। ਵੈਸੇ ਤਾਂ ਸਾਰੇ ਪਾਸੇ ਹੀ ਮੈਲਬਰਨ ਦੇ ਪਹਾੜ ਹੀ ਪਹਾੜ ਹੈ, ਕਿਤੇ ਹੀ ਜਾ ਕੇ ਤੁਹਾਨੂੰ ਜਿਹੜੀ ਪੱਧਰੀ ਜ਼ਮੀਨ ਮਿਲਦੀ ਹੈ। ਜਿਵੇਂ ਆਪਾਂ ਸ਼ੈਪਟਨ ਨੂੰ ਜਾਂਦੇ ਹਾਂ, ਉੱਥੇ ਸਾਨੂੰ ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਆ ਗਏ ਹੁੰਦੇ ਆ। ਨਹੀਂ ਤਾਂ ਮੋਸਟਲੀ ਕੀ ਹੈ, ਜਿਹੜੇ ਪਾਸੇ ਵੀ ਚਲੇ ਜਾਓ ਇਦਾਂ ਹੀ ਉੱਚੇ ਨੀਵੇਂ ਉਗੜ ਦੁੱਗੜ ਰਸਤੇ ਆ, ਪਹਾੜ ਹੈ।